ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ।
ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ। ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ। ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ।
ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ, ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ, ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ।
ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ। ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ। ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ। ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ। ਆਕਲੈਂਡ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਾਪਰਵਾਹੀ ਦੇ ਕਾਰਨ ਇੱਕ ਪਾਲਤੂ ਜਾਨਵਰ ਦੀ ਭੁੱਖ ਅਤੇ ਠੰਡ ਦੇ ਨਾਲ ਮੌਤ ਹੋ ਗਈ ਹੈ। ਦੋ ਮਹਿਲਾਵਾਂ ਨੂੰ ਇਸ ਮਾਮਲੇ ਵਿੱਚ ਸਜ਼ਾ ਸੁਣਾਈ ਗਈ ਹੈ। ਦਰਅਸਲ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਐਸਪੀਸੀਏ ਟੀਮ ਨੇ ਇੱਕ ਸ਼ਿਕਾਇਤ ਤੋਂ ਬਾਅਦ ਆਕਲੈਂਡ ਦੇ ਇੱਕ ਘਰ ਦਾ ਦੌਰਾ ਕੀਤਾ ਸੀ। ਉਸ ਥਾਂ ਤੇ ਉਹਨਾਂ ਨੂੰ white mix breed female dog Princess ਮਿਲੀ ਸੀ, ਜਿਸ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਸੀ। ਉਸ ਕੋਲ ਨਾ ਤਾਂ ਕੋਈ ਢੰਗ ਦਾ ਸ਼ੈਲਟਰ ਸੀ, ਨਾ ਪਾਣੀ ਸੀ, ਸਿਰਫ ਉਸ ਦੇ ਕੋਲ ਇੱਕ ਟੇਬਲ ਰੱਖਿਆ ਹੋਇਆ ਸੀ। ਐਸਪੀਸੀਏ ਨੇ ਤੁਰੰਤ ਮਦਦ ਕੀਤੀ ਅਤੇ ਫੀਮੇਲ ਡੌਗ ਲਈ ਕੈਨਲ ਅਤੇ ਕੰਬਲ ਮੁਹੱਈਆ ਕਰਵਾ ਦਿੱਤਾ, ਪਰ ਕੁਝ ਦਿਨ ਬਾਅਦ ਜਦ ਟੀਮ ਮੁੜ ਪਹੁੰਚੀ ਤਾਂ ਪ੍ਰਿੰਸੈਸ ਮਰੀ ਹੋਈ ਮਿਲੀ। ਉਸ ਕੋਲ ਸਿਰਫ ਖਾਲੀ ਬਾਉਲ ਅਤੇ ਇਕੱਠੀ ਮੈਲ ਹੀ ਮਿਲੀ ਸੀ। ਵੈਟਰਨਰੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਿੰਸੈਸ ਬਹੁਤ ਜ਼ਿਆਦਾ ਕਮਜ਼ੋਰ ਸੀ। ਸਰੀਰ ਵਿੱਚੋਂ ਚਰਬੀ ਅਤੇ ਮਾਸਪੇਸ਼ੀਆਂ ਤੱਕ ਗਾਇਬ ਹੋ ਗਈਆਂ ਸਨ। ਦਬਾਅ ਦੇ ਜ਼ਖਮ ਸਨ, ਮੱਖੀਆਂ ਦੇ ਡੰਗ ਸਨ ਅਤੇ ਉਸ ਦੇ ਆਲੇ-ਦੁਆਲੇ ਸਿਰਫ ਗੰਦ ਸੀ ਅਤੇ ਇਹ ਹਾਲਾਤ ਉਸ ਨੂੰ ਅਸਹਾਈ ਦਰਸਾ ਰਹੇ ਸਨ।
ਪੋਸਟਮਾਰਟਮ ਦੇ ਵਿੱਚ ਪੁਸ਼ਟੀ ਹੋਈ ਹੈ ਕਿ ਫੀਮੇਲ ਡੌਗ ਦੀ ਮੌਤ ਠੰਡ ਅਤੇ ਭੁੱਖ ਦੇ ਨਾਲ ਹੋਈ ਹੈ। ਮਹਿਲਾਵਾਂ ਨੇ ਕਿਹਾ ਹੈ ਕਿ ਘਰ ਵਿੱਚ ਨਹੀਂ ਹੁੰਦੀਆਂ ਸਨ ਅਤੇ ਹੋਰ ਮੈਂਬਰਾਂ ਨੂੰ ਖਾਣਾ ਦੇਣ ਲਈ ਉਹਨਾਂ ਨੇ ਕਿਹਾ ਸੀ, ਪਰ ਦੋਸ਼ਾਂ ਦਾ ਸਾਹਮਣਾ ਕਰਨ ਮੌਕੇ ਉਹਨਾਂ ਨੇ ਮੰਨਿਆ ਹੈ ਕਿ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਸੀ। ਐਸਪੀਸੀਏ ਮੁੱਖ ਟਾਡ ਵੇਸਟਵੁੱਡ ਨੇ ਕਿਹਾ ਹੈ ਕਿ ਅਜਿਹੀ ਹਾਲਤ ਕਿਸੇ ਵੀ ਜਾਨਵਰ ਦੀ ਨਹੀਂ ਹੋਣੀ ਚਾਹੀਦੀ। ਪ੍ਰਿੰਸੈਸ ਦੇ ਆਖਰੀ ਪਲ ਬੇਹੱਦ ਦਰਦਨਾਕ ਹੋਣਗੇ। ਪਾਲਤੂ ਜਾਨਵਰ ਮਜ਼ਾਕ ਨਹੀਂ ਹਨ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਮਾਮਲੇ ਨੇ ਇੱਕ ਵਾਰ ਫਿਰ ਯਾਦ ਦਿਵਾ ਦਿੱਤਾ ਹੈ ਕਿ ਪਾਲਤੂ ਜਾਨਵਰ ਸਿਰਫ ਸ਼ੌਂਕ ਨਹੀਂ, ਉਹਨਾਂ ਦੀ ਦੇਖਭਾਲ ਇੱਕ ਵੱਡੀ ਜ਼ਿੰਮੇਵਾਰੀ ਹੈ। ਐਸਪੀਸੀਏ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲਾਪਰਵਾਹੀ ਦੇ ਕਿਸੇ ਵੀ ਮਾਮਲੇ ਦੀ ਤੁਰੰਤ ਸੂਚਨਾ ਦਿਓ।